ਵਾਹਿਗੁਰੂ ਸਾਹਿਬ ਜੀ। ਗੁਰੂ ਕੀ ਵਾਰ। ਮੂਰਖ ਉਚਰੈ ਸ਼ਾਸਤਰ ਖਟ, ਪਿੰਗਲੇ ਰੰਚਣ ਜਾਇ। ਅੰਧ ਦਿਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਅਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਹਾਜ਼ਰੀਆਂ ਲਵਾਈਏ। ਆਓ ਸਤਿਗੁਰੂ ਜੀ ਦੇ ਪਾਵਨ ਚੱਲ ਰਹੀ ਲੜੀਵਾਰ ਰਹਿਰਾਸ ਸਾਹਿਬ ਜੀ ਦੇ ਪਾਵਨ ਗੁਰਸ਼ਬਦਾਂ ਦੀ ਵਿਚਾਰ ਨੂੰ ਸਰਵਣ ਕਰੀਏ। ਸਤਿਗੁਰਾਂ ਦੀ ਬਖਸ਼ੀ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਸਵਾਰੇ, ਜਿੱਥੇ ਆਪ ਸਰਵਣ ਕਰਦੇ ਹੋ, ਉੱਥੇ ਹੀ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਬਹੁਤ ਸਾਰੇ ਮਾਈ ਭਾਈ ਨੌਜਵਾਨ ਲਾਹਾ ਪ੍ਰਾਪਤ ਕਰਦੇ ਹਨ। ਸੋ ਆਓ, ਕੱਲ੍ਹ ਵਿਚਾਰ ਕਰ ਰਹੇ ਸੀਗੇ, ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੂ ਪਰਿਆ। ਐ ਮਨ, ਕਿਸ ਲਈ ਮਿਥਿਆ ਕਾਰ ਵਿਹਾਰਾਂ ਦੇ ਉਦਮ ਦੀ ਚਿਤਵਣੀ ਕਰਦਾ ਹੈ, ਜਦੋਂ ਕਿ ਇਤਨੀ ਬੀਤੀ ਹੋਈ ਉਮਰ ਵਿੱਚ ਦਿਨ ਦੇ ਸਾਰੇ ਸਮੇਂ ਵਿੱਚ ਮਾਇਆ ਦੇ ਧੰਦੇ ਪੂਰੇ ਨਹੀਂ ਕਰ ਸਕਿਆ, ਤੇ ਹੁਣ ਚਿਤਵਣੀ ਕਰਨ ਨਾਲ ਕੀ ਕਰੇਗਾ? ਸੱਚ ਤਾਂ ਇਹ ਹੈ ਕਿ ਸਾਰਿਆਂ ਦੇ ਪਾਲਣ ਪੋਸ਼ਣ ਦੇ ਆਹਰ ਉਦਮ ਵਿੱਚ ਪਰਮੇਸ਼ਰ ਪਿਆ ਭਾਵ ਲੱਗਿਆ ਹੋਇਆ ਹੈ। ਜੈਸਾ ਕਿ ਪਾਤਸ਼ਾਹ ਜੀ ਫਰਮਾਨ ਕਰਦੇ ਹੈ, ਪੁਰਖਾਂ ਬਿਰਖਾਂ ਤੀਰਥਾਂ ਤੱਤਾਂ ਮੇਘਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਬਰਭੰਡਾਂ। ਕਹਿੰਦੇ ਭਾਈ ਪੁਰਖ ਆਦਮੀ ਮਨੁੱਖਾ ਕੈਟਾਗਰੀ ਹੈ ਸਾਧ ਸੰਗਤ ਜੀ। ਬਿਰਖਾਂ ਦਰਖਤ ਹੈ, ਦਰਖਤਾਂ ਨੂੰ ਵੀ ਪਰਮਾਤਮਾ ਦਿੰਦਾ ਹੈ, ਤੀਰਥਾਂ, ਤੱਤਾਂ, ਮੇਘਾਂ, ਖੇਤਾਂ। ਤੇ ਸਾਧ ਸੰਗਤ ਜੀ, ਇਸ ਸਿਧਾਂਤ ਨਾਲ ਮਿਲਦੀਆਂ ਹੋਰ ਵੀ ਕਈ ਮਿਸਾਲਾਂ ਨੇ। ਅੰਡਜ ਜੇਰਜ ਉਤਭੁਜ ਖਾਨਿ ਸੇਤਜ, ਸੋ ਮਿਤ ਜਾਣੈ ਨਾਨਕਾ ਸਰਾ ਮੇਰਾ ਜੰਤਾ। ਇੱਥੋਂ ਤੱਕ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਥਨ ਕਰਦੇ ਆ, ਕਹਿੰਦੇ, ਜਹਾਨ ਕੋ ਦੇਤ, ਅਜਾਨ ਕੋ ਦੇਤ, ਜ਼ਮੀਨ ਕੋ ਦੇਤ, ਜਮਾਨ ਕੋ ਦੇਤ ਹੈ। ਕਾਹੇ ਕੋ ਡੋਲਤ ਹੈ ਤੁਮਰੀ ਸੁਧ ਸੂਦਰ ਸ੍ਰੀ ਪਦਮਾਵਤ ਨਹੀਂ। ਸਾਧ ਸੰਗਤ ਜੀ, ਜਿਵੇਂ ਪੱਟੀ ਦੇ ਰਾਜੇ ਦੁਨੀ ਚੰਦ ਬਿਨਾਂ ਕਸੂਰ ਤੋਂ ਗੁੱਸੇ ਵਿੱਚ ਆ ਕੇ ਕਿ ਮੈਨੂੰ ਦਾਤਾ ਨਹੀਂ ਸਮਝਿਆ, ਪਰਮਾਤਮਾ ਨੂੰ ਦਾਤਾ ਸਮਝਿਆ ਤੇ ਆਪਣੀ ਧੀ ਨੂੰ ਇੱਕ ਕੋਹੜੀ ਨਾਲ ਵਿਆਹ ਦਿੱਤਾ, ਜਿਸ ਨੂੰ ਬੀਬੀ ਰਜਨੀ ਵੀ ਕਹਿੰਦੇ ਆ ਤੇ ਬੀਬੀ ਰਾਜ ਕੌਰ ਵੀ ਕਿਹਾ ਜਾਂਦਾ। ਸਾਰੇ ਇਤਿਹਾਸ ਤੋਂ ਜਾਣੂ ਤੇ ਉਹਦੀ ਇੱਕ ਫਿਲਮ ਵੀ ਬਣੀ ਸੀ ਪਿੱਛੇ, ਬੀਬੀ ਰਜਨੀ ਤੇ ਪਿੱਛੇ ਜਿਹੇ ਫਿਲਮ ਵੀ ਬਣੀ ਹੈ, ਦੇਖਿਓ। ਉਹ ਕਿਹਾ ਸੀ ਨਾ ਉਹਨੇ, ਰਾਜੇ ਗੁਰੂ ਚੰਦ ਨੇ ਆਪਦੀਆਂ ਧੀਆਂ ਸੀ, ਸੱਤ ਧੀਆਂ ਦਾ ਪਿਓ ਸੀ। ਕਹਿੰਦਾ, ਪੁੱਤ ਕਿਹਦਾ ਦਿੱਤਾ ਖਾਂਦੀ? ਛੀਆਂ ਨੇ ਕਹਿੰਦਾ, ਬਾਪੂ ਤੇਰਾ ਦਿੱਤੀਆਂ ਹਨ। ਇਹ ਸੀ ਸਾਰਿਆਂ ਨਾਲੋਂ ਛੋਟੀ। ਕਹਿੰਦੀ, ਬਾਪੂ ਜੀ ਦਾ ਤੂੰ ਦਿੱਤਾ ਖਾਨਾ, ਮੈਂ ਤਾਂ ਉਹਦਾ ਦਿੱਤਾ ਖਾਂਦੀ। ਆਖੋ ਸਤਨਾਮ। ਇਸ ਖਾਂਦੇ ਵੀ ਸਾਰੇ ਉਸ ਪਰਮਾਤਮਾ ਦਾ ਹੀ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਣ ਹਾਰ, ਦੇਂਦੇ ਤੋਟ ਨਾ ਆਵਈ, ਗਣਤ ਪ੍ਰੇਮ ਭੰਡਾਰ। ਉਹ ਪਰਮਾਤਮਾ ਸਾਰਿਆਂ ਨੂੰ ਰੋਜੀ ਦਿੰਦਾ। ਇਸ ਕਰਕੇ ਸਾਧ ਸੰਗਤ ਜੀ, ਉਹਨੂੰ ਇਸ ਗੱਲ ਦਾ ਗੁੱਸਾ ਆਇਆ, ਹੰਕਾਰ ਸੀ ਉਹ ਆਪਦੇ ਧਨ ਦੌਲਤ ਦਾ, ਜ਼ਮੀਨ ਜਾਇਦਾਦ ਦਾ, ਸ਼ੌਹਰਤ ਦਾ। ਉਹ ਹੰਕਾਰ ਸੀ, ਹੰਕਾਰ ਦੇ ਸਦਕਾ ਫਿਰ ਗੁੱਸੇ 'ਚ ਆ ਗਿਆ। ਤੇ ਕੀ ਕੀਤਾ? ਆਪਣੀ ਪੁੱਤਰੀ ਨੂੰ ਇੱਕ ਕੋਹੜੀ ਨਾਲ ਵਿਆਹ ਦਿੱਤਾ ਤੇ ਉਹਨੇ ਆਪਣਾ ਨਿਸ਼ਚਾ ਪਰਮਾਤਮਾ ਤੋਂ ਨਹੀਂ ਡੋਲਾਇਆ। ਸਾਧ ਸੰਗਤ, ਬੀਬੀ ਰਜਨੀ ਨੇ ਤੇ ਪਤੀਵਰਤ ਧਰਮ ਵਿੱਚ ਪੱਕੀ ਰਹੀ, ਫਿਰ ਆਪਣੇ ਪਿਤਾ ਦੇ ਰਾਜ ਭਾਗ ਦੀ ਮਾਲਕ ਵੀ ਉਹ ਬੀਬੀ ਬਣੀ। ਫਿਰ ਆਖੋ ਸਤਨਾਮ। ਕਿਉਂ? ਇਸ ਕਰਕੇ ਮਹਾਰਾਜ ਕਹਿੰਦੇ, ਸੈਲ ਪੱਥਰ ਮੈਂ ਜੰਤੂ ਪਾਏ, ਤਾ ਕਾ ਰਿਜ਼ਕ ਜਾ ਕੇ ਘਰ ਧਰਿਆ। ਸੈਲ, ਸੈਲ ਮੀਨ ਪੱਥਰਾਂ ਦੀਆਂ ਖੁਸ਼ਕ ਛਲਾਂ। ਸਾਧ ਸੰਗਤ ਜੀ, ਜਿਵੇਂ ਤਰੌਤ ਵਾਲੇ ਪਹਾੜ ਜਿਨ੍ਹਾਂ ਵਿੱਚੋਂ ਪਾਣੀ ਝਰਦੇ ਰਹਿੰਦੇ ਨੇ, ਇਹਨਾਂ ਵਿੱਚ ਪਰਮਾਤਮਾ ਨੇ ਜੀਵ ਕੀੜੇ ਪੈਦਾ ਕਰ ਦਿੱਤੇ ਨੇ। ਤਾਂ ਉਹਨਾਂ ਦਾ ਰਿਜ਼ਕ, ਰੋਜੀ ਖੁਰਾਕ, ਸ਼ੱਕਰ ਆਦਿ ਕਰਕੇ ਭਾਵ ਰਚ ਕੇ ਰੱਖਿਆ ਹੋਇਆ ਹੈ। ਜੈਸਾ ਕਿ ਪਾਖਣ ਕੀਟ ਗੁਪਤ ਹੋਏ ਰਹਤਾ, ਤਾ ਚੋ ਮਾਰਗ ਨਾਹੀ। ਕਹਿ ਧੰਨਾ ਪੂਰਨ ਤਾਉ ਕੋ ਮਤ ਰੇ ਜੀਅ ਡਰਾਈ। ਉਹ ਮਨਾ ਕਾਹਦੇ ਵਾਸਤੇ ਡਰਦਾ ਹੈ? ਉਹ ਤਾਂ ਪੱਥਰ ਦੇ ਵਿੱਚ ਕਿਹੜਾ ਕੋਈ ਰਾਹ ਆਉਂਦਾ ਹੈ, ਕਹਿੰਦੇ ਪੱਥਰ ਦੇ ਵਿੱਚ ਕੋਈ ਜੀਵ ਨੂੰ ਵੀ ਦੇ ਦਿੰਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਐ ਮੇਰੇ ਸ਼੍ਰੋਮਣੀ ਮਾਇਆ ਦੇ ਪਤੀ ਪਰਮੇਸ਼ਰ ਜੀ, ਜੋ ਆਪ ਜੀ ਦੀ ਸਤ ਸੰਗਤ ਪ੍ਰਾਪਤ ਕਰਦਾ ਹੈ ਨਾ, ਕਹਿੰਦੇ ਉਹ ਸੰਸਾਰ ਸਮੁੰਦਰ ਤੋਂ ਭਾਵ ਮੁਕਤ ਹੋ ਜਾਂਦਾ ਹੈ, ਤਰ ਜਾਂਦਾ ਹੈ।
ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਜਿਨ੍ਹਾਂ ਉੱਤੇ ਸਤਿਗੁਰੂ ਜੀ ਨੇ ਆਪ ਕਿਰਪਾ ਦ੍ਰਿਸ਼ਟੀ ਕੀਤੀ ਹੈ, ਉਹਨਾਂ ਨੇ ਪਰਮ ਪਦ ਪਾਉਣਾ ਕੀਤਾ ਹੈ, ਸਰੂਪ ਦੀ ਭੇਦਤਾ ਰੂਪੀ ਪਦਵੀ ਨੂੰ ਪ੍ਰਾਪਤ ਕਰ ਲਿਆ। ਰਹਾਉ ਜੈਸਾ ਕਿ ਮਹਾਰਾਜ ਕਹਿੰਦੇ ਆ, ਜਿਉ ਜਲ ਮੈਂ ਜਲ ਆਏ ਕਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸੁੱਕੇ ਹੋਏ ਮਨ ਭਾਵ ਕਾਠ ਭਾਵ ਲੱਕੜ ਵਰਗੇ ਖੁਸ਼ਕ ਤੇ ਮਿੱਸਾ ਦਰਕ ਸਾਧ ਸੰਗਤ ਜਿਨ੍ਹਾਂ ਵਿੱਚ ਪ੍ਰੇਮ ਨਹੀਂ ਸੀ, ਉਹ ਵੀ ਹਰੇ ਭਰੇ ਹੋ ਗਏ। ਉਹਨਾਂ ਵਿੱਚ ਸ਼ਰਧਾ ਰੂਪੀ ਜੜ, ਪ੍ਰੇਮ ਰੂਪੀ ਅੰਕੁਰ, ਸਤ ਸੰਤੋਖ ਦੇ ਪੱਤੇ, ਕਰੁਣਾ ਆਦਿ ਟਾਹਣੀਆਂ, ਸ਼ਾਂਤੀ ਰੂਪ ਛਾਂ, ਧਰਮ ਰੂਪੀ ਫੁੱਲ ਤੇ ਭਗਤੀ ਰੂਪੀ ਤੁੱਚਾ ਤੇ ਗਿਆਨ ਰੂਪੀ ਫਲ, ਸਵੈ ਅਨੁਭਵ ਰਸ ਤੇ ਸੁਭ ਗੁਣਾਂ ਦੀ ਹਰਿਆਵਤਾ ਦੇ ਸਹਿਤ ਹਰੇ ਹੋਏ। ਜੈਸਾ ਕਿ ਮਹਾਰਾਜ ਕਹਿੰਦੇ, ਸੂਕਾ ਮਨ, ਵਾਹਿਗੁਰੂ, ਮਨ ਸੂਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ ਰਾਮ। ਫਿਰ ਸੁੱਕੇ ਮਨ ਕੀ ਕਹਿੰਦੇ, ਦਰਖਤ ਵੀ ਹਰੇ ਕਰਦਾ। ਤੇ ਮੇਰੇ ਕੋਲ ਇਸ ਗੱਲ ਦਾ ਪ੍ਰਮਾਣ ਹੈ, ਜੇ ਕਿਸੇ ਨੇ ਵੇਖਣਾ ਹੋਵੇ ਕਿ ਮੂਰਖ ਜਦੋਂ ਸੁੱਕੀ ਲੱਕੜ ਕਿਵੇਂ ਹਰੀ ਹੋ ਜੂ, ਬੜੇ ਨੇ ਇਦਾਂ ਦੇ। ਆ ਟਾਹਲੀਆਂ ਵਾਲਾ ਸਾਹਿਬ ਗੁਰਦੁਆਰਾ ਨਾ ਰਾਏਕੋਟ, ਰਾਏਕੋਟ ਟਾਹਲੀਆਂ ਸਾਹਿਬ ਗੁਰਦੁਆਰਾ ਜਿੱਥੇ ਮਹਾਰਾਜ ਨੇ ਮੁਗਲਾਂ ਦੀ ਜੜ ਪੁੱਟੀ ਸੀ। ਆ ਲੱਖੀ ਜੰਗਲ ਆ ਇੱਥੇ ਆਪਣੇ ਬਠਿੰਡੇ ਨੂੰ ਜਦੋਂ ਪਰਾਂ ਨੂੰ ਜਾਂਦੇ ਆਂਗੇ, ਬਾਘੇ ਪੁਰਾਣੇ ਕੰਨੀ ਲੱਖੀ ਜੰਗਲ ਉੱਥੇ ਹੈ। ਸੱਚੇ ਪਾਤਸ਼ਾਹ ਨੇ ਦਾਤਣ ਕਰੀ ਸੀ, ਉਹ ਹਰੀ ਹੋ ਗਈ। ਕਰਦਾ ਹੈ। ਤੇ ਮੈਂ ਤਾਂ ਪਾਤਸ਼ਾਹ ਦੇ ਇਹ ਕੌਤਕ ਦੇਖੇ ਨੇ, ਆਪ ਖੁਦ ਅੱਖੀਂ ਦੇਖੇ ਨੇ। ਤੇ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵਾਰ ਦੱਸਿਆ ਸੀ, ਮੈਂ ਸੋਸ਼ਲ ਮੀਡੀਆ ਤੇ ਬੜਾ ਐਕਟਿਵ ਰਹਿੰਦਾ। ਮੈਂ ਵਿਹਲੇ ਹੁੰਦੇ ਨੇ, ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਰਹਿੰਦਾ ਮੈਂ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, WhatsApp ਤੇ, ਤੇ YouTube ਦਾ ਚੈਨਲ ਹੈਗਾ ਹੀ ਆਪਣਾ। ਤੇ ਮੈਂ ਉਹ ਬਕਾਇਦਾ ਇੱਕ ਵੀਡੀਓ ਵੀ ਬਣਾ ਕੇ ਪਾਈ ਹੋਈ ਆ। ਬਾਲੇ ਤੋਂ ਅਗਲੇ ਪਾਸੇ ਜਿਹੜਾ ਲਹਿਰਾ, ਇੱਥੇ ਮੈਂ ਦੀਵਾਨ ਤੇ ਗਿਆ ਸੀ, ਭੋਗ ਤੇ, ਮਰਗ ਦੇ ਭੋਗ ਤੇ। ਅਸੀਂ ਆਪਦਾ ਮੋਟਰਸਾਈਕਲਾਂ ਤੇ ਗਏ ਸੀਗੇ ਤੇ ਅਸੀਂ ਮੋਟਰਸਾਈਕਲ ਖੜਾ ਤੇ ਵੀ ਚਲੋ ਖੜਾ ਕੇ ਅਸੀਂ ਕੀਰਤਨ ਕਰਨ ਲੱਗ ਗਏ। ਕੀਰਤਨ ਕਰਕੇ ਤੇ ਜਦੋਂ ਵਾਪਸ ਆਏ ਤੇ ਚਲੋ ਇੱਕ ਸਿੰਘ ਸਾਡਾ ਕਹਿੰਦਾ ਮੈਂ ਪ੍ਰਸ਼ਾਦਾ ਛਕਣਾ ਬਾਬਾ ਜੀ। ਮੈਂ ਛਕ ਲਾ ਭਾਈ। ਅਸੀਂ ਬਾਹਰਲੇ ਪਾਸੇ ਆ ਕੇ ਖੜ੍ਹ ਗਏ ਤੇ ਉੱਥੇ ਨਾ ਉਹ ਗੇਟ ਦੇ ਸਾਹਮਣੇ ਲੱਕੜਾਂ ਪਈਆਂ ਸੀ ਸੁੱਕੀਆਂ, ਆ ਪਹਾੜੀ ਕਿੱਕਰਾਂ ਦੀਆਂ ਵੱਢੀਆਂ ਹੋਈਆਂ। ਤੇ ਕੁਦਰਤੀ ਮੈਂ ਚੱਲ ਬਹਿੰਦੇ ਤਾਂ ਇਹਨਾਂ ਲੱਕੜਾਂ ਜਿਹੀਆਂ ਤੇ ਬਹਿ ਜਾਂਦੇ ਆਪਾਂ, ਮੁੱਢ ਜੇ ਤੇ ਬਹਿ ਜਾਂਦੇ ਹਾਂ। ਜਦੋਂ ਮੈਂ ਬਹਿ ਗਿਆ ਉੱਥੇ ਤੇ ਕੁਦਰਤੀ ਨਿਗਾਹ ਵੱਜੀ ਵੀ ਐ ਲੱਕੜਾਂ ਵੱਢੀਆਂ ਪਈਆਂ, ਪੋਰ ਵੱਢੇ ਪਏ ਆ, ਟੋਟੇ ਕੀਤੇ, ਲੱਕੜਾਂ ਤੇ ਲੱਕੜਾਂ ਚਾੜ੍ਹੀਆਂ ਪਈਆਂ।
ਤੇ ਉਹ ਲੱਕੜਾਂ ਸੁੱਕੀਆਂ ਦੋਨਾਂ ਪਾਸੋਂ ਧਰਤੀ 'ਚ ਨਹੀਂ ਗੱਡੀਆਂ, ਉਹ ਸਿੱਧੀਆਂ ਲੱਕੜਾਂ ਦੇ ਤਰ੍ਹਾਂ ਨਿੱਕੇ ਜਿਵੇਂ ਪਈਆਂ ਹੋਈਆਂ। ਤੇ ਉਹਦੇ ਵਿੱਚੋਂ ਮਤਲਬ ਕਿ ਉਹ ਲੱਕੜਾਂ ਜਿਹੜੀਆਂ ਪਹਾੜੀ ਕਿੱਕਰਾਂ ਦੀਆਂ ਕੱਟੀਆਂ ਹੋਈਆਂ ਸੀਗੀਆਂ ਬਾਲੇ, ਤੇ ਉਹ ਫੁੱਟੀਆਂ ਪਈਆਂ ਵਿੱਚੋਂ। ਉੱਥੇ ਫਿਰ ਮੇਰੇ ਪਾਤਸ਼ਾਹ ਦਾ ਬਚਨ ਮੈਨੂੰ ਚੇਤੇ ਆਇਆ। ਮੈਂ ਨਾਲ ਸੁਖਚੈਨ ਸਿੰਘ ਹਮੇਸ਼ਾ ਢੋਲਕ ਵਜਾਉਂਦਾ, ਮੈਂ ਉਹਨੂੰ ਬੁਲਾਇਆ, ਮੈਂ ਕਿਹਾ ਸੁਖਚੈਨ ਉਰੇ ਆ, ਆਹ ਵੇਖ ਮਾਂ ਯਾਰ ਕਮਾਲ ਹੋ ਗਈ ਸੱਚੇ ਪਾਤਸ਼ਾਹ ਦੀ। ਮੈਂ ਜਿਵੇਂ ਪਾਤਸ਼ਾਹ ਕਹਿੰਦੇ ਆ ਵੀ ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤੋ ਪਾਏ ਤਾਂ ਕਰੇ ਜੀ ਕਰੇ ਕਰ ਧਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਆਹ ਵੇਖ ਸੁੱਕੀਆਂ ਲੱਕੜਾਂ ਹਰੀਆਂ ਕਰਤੀਆਂ। ਤੇ ਮੈਨੂੰ ਕਹਿੰਦਾ ਬਾਬਾ ਜੀ ਫਿਰ ਵੀਡੀਓ ਬਣਾ ਲਓ। ਫਿਰ ਮੈਂ ਚੱਕਿਆ ਮੋਬਾਈਲ ਆਪਦਾ ਤੇ ਮੈਂ ਵੀਡੀਓ ਬਣਾ ਕੇ ਬਕਾਇਦਾ ਗੁਰਬਾਣੀ ਦੀਆਂ ਪੰਕਤੀਆਂ ਬੋਲ ਰਿਹਾ ਮੈਂ ਵਿੱਚ ਵੀ ਆਹ ਵੇਖੋ ਗੁਰੂ ਸਾਹਿਬ ਕਹਿੰਦੇ ਭਾਈ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਜੇ ਮਾਲਕ ਚਾਹਵੇ ਤਾਂ ਸੁੱਕੀ ਹੋਈ ਲੱਕੜ ਨੂੰ ਵੀ ਹਰੀ ਕਰ ਦਿੰਦਾ। ਉਹ ਮੇਰੇ ਇੰਸਟਾਗ੍ਰਾਮ ਤੇ ਪਾਈ ਹੋਈ ਹੈ ਵੀਡੀਓ ਬਕਾਇਦਾ। ਇਹ ਕੌਤਕ ਪਰਮਾਤਮਾ ਦੀ, ਜੇ ਬਾਣੀ ਪੜ੍ਹਦੇ ਆ ਨਾ ਤਾਂ ਬਾਣੀ ਦੇ ਕੌਤਕ ਵੀ ਵੇਖੇ ਆ, ਕਰਾਮਾਤਾਂ ਹੁੰਦੀਆਂ ਦੇਖੀਆਂ। ਕਹਿੰਦੇ ਵੀ ਕਰਾਮਾਤਾਂ ਹੁੰਦੀਆਂ ਨਹੀਂ, ਪਰ ਹੁੰਦੀਆਂ ਕਰਾਮਾਤਾਂ ਮਾਲਕ ਦੀਆਂ। ਮਾਲਕ ਜੀ ਦੇ ਨਾਲ ਜੇ ਪਿਆਰ ਕਰਾਂਗੇ ਨਾ, ਬਾਣੀ ਨਾਲ ਪਿਆਰ ਕਰਾਂਗੇ। ਅਸੀਂ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਆ, ਬਸ ਪੜ੍ਹ ਲਿਆ, ਐ ਪੜ੍ਹ ਪੜ੍ਹ ਕੇ ਬਸ ਪੰਨੇ ਪਲਟਾਏ, ਅੱਜ ਇੰਨਾ ਪਾਠ ਹੋ ਗਿਆ ਜੀ, ਇੰਨੇ ਮੈਂ ਭੋਗ ਪਾ ਤੇ ਆਹ ਕਰਤਾ, ਵਿਚਾਰਿਆ ਹੈ ਹੀ ਕੋਈ ਨਹੀਂ। ਕਿਉਂ ਵੀ ਅੱਜ ਕੱਲ੍ਹ ਨਿਰੇ ਬੁਰੇ ਪ੍ਰਚਾਰਕ ਵੀ ਇਹੋ ਜਿਹਾ, ਨਾ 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 ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ਬਦ ਗੁਰੂ ਹੈ ਜੀ ਸਾਡਾ, ਇਹਨੂੰ ਆਏਂ ਨਹੀਂ ਕਰਨਾ ਜੀ, ਇਹਨੂੰ ਬਹੁ ਨਹੀਂ ਕਰਨਾ ਜੀ, ਇਹਨੂੰ ਯੋ ਨਹੀਂ ਕਰਨਾ, ਬਥੇਰੇ ਨੇ ਇੱਦਾਂ ਦੇ। ਪਰ ਜਦੋਂ ਅਸੀਂ ਇਹੋ ਜਿਹੀਆਂ ਬੇਹੂਦੀਆਂ ਗੱਲਾਂ ਜਦੋਂ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਪ੍ਰਚਾਰਾਂਗੇ ਵੀ ਨਹੀਂ ਜੀ ਇਹ ਤਾਂ ਸ਼ਬਦ ਗੁਰੂ ਹੈ ਜੀ, ਹੈ ਸ਼ਬਦ ਗੁਰੂ ਹੈ, ਇਹਦੇ ਵਿੱਚ ਕੋਈ ਗੱਲ ਨਹੀਂ। ਪਰ ਸ਼ਬਦ ਗੁਰੂ ਨੂੰ ਮੰਨਣਾ ਕਿਵੇਂ ਹੈ? ਪ੍ਰਗਟ ਗੁਰਾਂ ਕੀ ਦੇਹ, ਸਰੀਰ ਕਰਕੇ ਮੰਨੀ ਕਹਿੰਦੇ। ਇਹ ਨਾ ਹੋਵੇ ਵੀ ਥੜੇ ਤੇ ਪ੍ਰਕਾਸ਼ ਹੈ, ਉੱਤੇ ਰੁਮਾਲਾ ਸਾਹਿਬ ਪਾਇਆ ਹੋਇਆ ਜੀ ਤੇ ਲਿਖੇ ਹੋਏ ਅੱਖਰ ਹੈ ਜੀ, ਅਸੀਂ ਪੜ੍ਹਦੇ ਹਾਂ ਤੇ ਉਹ ਹੈ ਨਾ। ਮੇਰੇ ਪਾਤਸ਼ਾਹ ਜੀ ਨੇ ਸਿਧਾਂਤ ਦਿੱਤਾ ਹੈ, ਅਸੀਂ ਮੂਰਖ ਲੋਕ ਫੇਰ ਵੀ ਨਹੀਂ ਸਮਝਦੇ। ਕੀ ਕਹਿੰਦੇ? ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਅਸਰ ਬਾਣੀ। ਫਿਰ ਕੀ ਪੜ੍ਹਦੇ ਆ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਫਿਰ ਇੱਕ ਹੋਰ ਪੜ੍ਹਦੇ ਆ, ਪੋਥੀ ਪਰਮੇਸ਼ਰ ਕਾ ਥਾਨ। ਕਹਿੰਦੇ ਰੱਬ ਦਾ ਘਰ ਹੈ, ਰੱਬ ਦਾ ਥਾਂ ਹੈ।
ਫਿਰ ਵੀ ਅਸੀਂ ਮੂਰਖ ਲੋਕ ਪਤਾ ਨਹੀਂ ਕਿੱਧਰ ਨੂੰ ਦਿਮਾਗ ਸਾਡਾ ਪੁੱਠੇ ਪਾਸੇ ਬਾਹਲਾ ਚੱਲਦਾ, ਨੈਗੇਟਿਵ ਵਾਲੇ। ਹੁਣ ਢੰਗ ਦੀਆਂ ਗੱਲਾਂ ਆਪਾਂ ਕਿੰਨੀਆਂ ਮਰਜ਼ੀ ਕਰ ਲਓ, ਵਧੀਆ ਸੋਹਣੀ ਤੋਂ ਸੋਹਣੀ ਗੱਲ ਕਰ ਲਓ, ਸੋਹਣੀ ਤੋਂ ਸੋਹਣੀ ਇਤਿਹਾਸ ਦੀ ਗੱਲ ਕਰ ਲਓ, ਪਰ ਮਨਮੁਖ ਜਿਹੇ ਬੰਦੇ ਜਿਹੜੇ ਹੁੰਦੇ ਆ ਮੂਰਖ ਜਿਹੇ, ਉਹਨਾਂ ਨੇ ਮਾੜੀ ਮੋਟੀ ਦੇਖਣੀ ਹੈ ਵੀ ਕੋਈ ਨੈਗੇਟਿਵ ਗੱਲ ਤਾਂ ਨਹੀਂ ਕਰਤੀ, ਕੋਈ ਪੋਜ਼ਿਟਿਵਿਟੀ ਨਹੀਂ ਵੇਖਣੀ ਉਹਨਾਂ ਨੇ, ਭਲੇ ਦੀ ਗੱਲ ਨਹੀਂ ਵੇਖਣੀ ਉਹਨਾਂ ਨੇ, ਮਾੜੀ ਜਿਹੀ ਫਿਰ ਇੱਧਰ ਉੱਧਰ ਦੀ ਗੱਲ ਉਹਦੀ ਚੱਕ ਲੈਣੀ। ਤੈਨੂੰ ਤਾਂ ਅੱਜ ਕੱਲ੍ਹ ਸਾਡੇ ਪ੍ਰਚਾਰਕ ਇੱਦਾਂ ਹੀ ਲੱਗੀ ਜਾਂਦੇ, ਫਲਾਣੇ ਨੇ ਜੀ ਅੰਮ੍ਰਿਤ ਸਰੋਵਰ ਨੂੰ ਪਾਣੀ ਕਹਿਤਾ ਜੀ, ਬਿਲਡਿੰਗ ਕਹਿਤਾ ਜੀ, ਕਿੰਤੂ ਫਲਾਣੇ ਇਤਿਹਾਸ ਤੇ ਕਰਤੀ ਜੀ ਇੱਦਾਂ, ਵੀ ਵਿਚਲੀ ਗੱਲ ਵੀ ਸੁਣੋ। ਹੁਣ ਇਹ ਵੀ ਮੈਂ ਕਹਿੰਦਾ ਹੁੰਦਾ ਵੀ ਹੁਣ ਹਰਿਮੰਦਰ ਸਾਹਿਬ ਜਾਂਦੇ ਆ, ਲੈ ਜੀ ਆਪਾਂ ਸੰਗਤ ਇੱਕ ਦਿਨ ਕਰ ਲਓ ਰਾਇ, ਟਰਾਲੀ ਭਰ ਕੇ ਲੈ ਜਾਂਦੇ ਆ, ਤੇ ਤੁਸੀਂ ਨੋਟ ਕਰਿਓ ਕੀ ਕਹਿਣਾ, ਜੇ 50 ਜਣੇ ਵਾਗੇ, 50 ਜਣਿਆਂ ਦੇ ਵਿੱਚੋਂ 2-4 ਹੋਣਗੇ ਵੀ ਬਾਬਾ ਜੀ ਐਂ ਦੱਸੋ ਵੀ ਆਹ ਬੇਰੀ ਹੈ ਜਿਹੜੀ, ਇਹ ਕਿਹੜੀ ਬੇਰੀ ਹੈ, ਆਹ ਫਲਾਨੀ ਕਿਹੜੀ ਬੇਰੀ ਹੈ, ਵੀ ਸੁਖਮਨੀ ਸਾਹਿਬ ਦਾ ਸਤਿਗੁਰਾਂ ਨੇ ਪਾਠ ਕਿੱਥੇ ਉਚਾਰਨ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕਿੱਥੇ ਲਿਖਾਏ, ਇਹ ਹਰ ਕੀ ਪੌੜੀ ਕਿਉਂ ਕਿਹਾ ਜਾਂਦਾ ਹੈ। ਤੇ ਉਹ ਕੋਈ ਵਿਰਲਾ ਪੁੱਛਦਾ, ਕੋਈ ਵਿਰਲਾ ਜਿਹੜਾ ਕਹਿੰਦਾ ਬਾਬਾ ਜੀ ਕੋਈ ਇਤਿਹਾਸ ਦੀ ਕੋਈ ਕਾਪੀ ਦਵਾ ਦਿਓ ਵੀ ਅਸੀਂ ਇਤਿਹਾਸ ਕੋਈ ਜਵਾਕਾਂ ਨੂੰ ਗਾਹਾਂ ਦੱਸ ਦਈਏ, ਕੋਈ ਵਿਰਲੇ ਨੇ। ਪਰ ਜ਼ਿਆਦਾਤਰ ਅਸੀਂ ਕੇਨੀਆਂ ਖਰੀਦਣ ਤੇ ਲੱਗ ਗਏ, ਫਿਰ ਬਾਜ਼ਾਰ 'ਚ ਵਾ ਕੇ ਭਾਂਡੇ ਟੀਂਡੇ ਖਰੀਦ ਲਏ, ਲੀੜੇ ਲੱਤੇ ਹੋਰ ਬਥੇਰਾ, ਪਾਪੜ ਵਗੈਰਾ, ਅੰਮ੍ਰਿਤਸਰ ਦੇ ਪਾਪੜ ਬੜੇ ਮਸ਼ਹੂਰ ਨੇ, ਖਰੀਦਣ ਲੱਗ ਜਾਂਦੇ ਆ, ਖਿੱਲਾਂ ਦੀਆਂ ਲੈ ਲਈਆਂ, ਉਹ ਖਿੱਲਾਂ ਤਾਂ ਇੱਥੇ ਵੀ ਖਾ ਲਾਂਗੇ ਲੈ ਕੇ, ਪਰ ਜਿਹੜੀਆਂ ਅਸਲ ਚੀਜ਼ਾਂ ਅਸੀਂ ਖਰੀਦਣ ਜਾਣੀਆਂ ਉਹ ਖਰੀਦੀਆਂ ਹੀ ਕੋਈ ਨਹੀਂ। ਤੇ ਸਭ ਤੋਂ ਵੱਡੀ ਗੱਲ ਹੈ ਵੀ ਰਾਮਦਾਸ ਸਰੋਵਰ ਦੇ ਵਿੱਚ ਜੇ ਸਰੋਵਰ ਸਤਿਗੁਰਾਂ ਨੇ ਬਣਾਇਆ ਤੇ ਕਹਿੰਦੇ ਭਾਈ ਉਹ ਸਰੋਵਰ ਜਲ ਦੇ ਵਿੱਚ ਬਣਾਉਣਾ ਕੀਤਾ ਵਿਚਾਰੇ, ਹਜੇ ਤੱਕ ਸਾਨੂੰ ਉਹੀ ਨਹੀਂ ਪਤਾ ਲੱਗਿਆ ਵੀ ਜਿਵੇਂ ਜਲ ਹੈ, ਜਲ ਚੰਗੇ ਗੁਣਾਂ ਨੂੰ ਜੇ ਕਿਸੇ ਨੇ ਕਹਿੰਦੇ ਪ੍ਰੈਕਟੀਕਲ ਕੀਤਾ ਵੀ ਕਹਿੰਦੇ ਸਤਿਗੁਰਾਂ ਨੇ ਅੰਮ੍ਰਿਤ ਕਿਉਂ ਬਣਾਉਣਾ ਕੀਤਾ, ਉਹ ਕਹਿੰਦੇ ਵੀ ਅੰਮ੍ਰਿਤ ਬਣਾਉਣ ਦਾ ਕਹਿੰਦੇ ਇਹਦਾ ਰੀਜ਼ਨ ਇਹ ਹੈ, ਕਹਿੰਦੇ ਇੱਕ 50 ਬੰਦਿਆਂ ਨੂੰ ਇੱਕ ਪਾਸੇ ਲਾਤਾ ਵੀ ਤੁਸੀਂ ਜਲ ਨੂੰ ਲੈ ਕੇ ਜਲ ਦੇ ਕੋਲ ਤੁਸੀਂ ਕੂੜ ਕਬਾੜ ਗਾਲਾਂ ਜਿੰਨਾ ਮਾੜੇ ਸ਼ਬਦ ਬੋਲੇ ਜਾਂਦੇ ਆ, ਜਿੰਨੇ ਮਾੜੇ ਸ਼ਬਦ ਬੋਲੀ ਜਾਂਦੇ ਆ, ਉਹ ਤੁਸੀਂ ਸਾਰੇ ਤੁਸੀਂ ਉਦਾਂ ਹੀ ਜ਼ੋਰ ਲਾ ਦਿਓ ਬੋਲਣ ਤੇ। ਤੇ 50 ਕੁ ਜਣਿਆਂ ਦੀ ਡਿਊਟੀ ਲਾਤੀ, ਕਹਿੰਦੇ ਤੁਸੀਂ ਐਂ ਕਰੋ, ਆਹ ਜਲ ਦੇ ਕੋਲੇ ਤੁਸੀਂ ਵਧੀਆ ਸੋਹਣੀਆਂ ਗੱਲਾਂ, ਚੰਗੀਆਂ ਤੋਂ ਚੰਗੀਆਂ, ਚੰਗੀਆਂ ਤੋਂ ਚੰਗੀਆਂ ਉਹ ਗੱਲਾਂ ਤੁਸੀਂ ਕਰਿਓ। ਤੇ ਜਦੋਂ ਦੋਨਾਂ ਪਾਸੇ, ਇੱਕ ਪਾਸੇ ਮਾੜੇ ਪਾਸੇ, ਇੱਕ ਚੰਗੇ ਵਾਲੇ ਪਾਸੇ, ਜਲ ਦੋਨਾਂ ਪਾਸੇ ਜਦੋਂ ਵਹਾਤੇ, ਤੇ ਕਹਿੰਦੇ ਹੁਣ ਇਹਨੂੰ ਕਹਿੰਦੇ ਆਪਾਂ ਚੈੱਕ ਕਰੀਏ।
ਉਸ ਵਿਗਿਆਨਕਾਂ ਨੇ ਖੋਜ ਕੀਤੀ ਇਸ ਅੰਮ੍ਰਿਤ ਤੇ, ਜਲ ਤੇ ਵੀ। ਜਲ ਕੀ ਗੱਲ ਵੀ ਸਤਿਗੁਰਾਂ ਨੇ ਇੱਕ ਮਾਮੂਲੀ ਜਿਹੇ ਜਲ ਤੇ ਬਾਣੀ ਪੜ੍ਹਤੀ, ਤੇ ਜਿਹਨੂੰ ਬਾਣੀ ਪੜ੍ਹ ਕੇ ਵੀ ਇੱਕ ਮੁਰਦਰਾ ਜਿਹਾ ਬੰਦਾ ਵੀ ਐ ਮੈਦਾਨੇ ਜੰਗ ਵਿੱਚ ਡਟ ਜਾਂਦਾ ਸੀ। ਵੀ ਮਹਾਰਾਜ ਦੇ ਸਿੱਖ ਸਵਾ ਸਵਾ ਲੱਖ ਨਾਲ ਕਿਉਂ ਲੜੇ, ਕੀ ਕਾਰਨ ਹੈ? ਤੇ ਜਦੋਂ ਉਹਨਾਂ ਨੇ ਉਹਦੀ ਸਾਇੰਸ ਰਾਹੀਂ ਖੋਜ ਕੀਤੀ ਨਾ, ਕਹਿੰਦੇ ਪਾਣੀ ਦੇ ਕ੍ਰਿਸਟਲ ਚੈੱਕ ਕੀਤੇ, ਤੇ ਜਿੱਥੇ ਉਹਨਾਂ ਨੇ ਗਾਲਾਂ ਗੂਲਾਂ ਕੱਢੀਆਂ, ਮਾੜੇ ਤੋਂ ਮਾੜੇ, ਭੈੜੇ ਤੋਂ ਭੈੜੇ ਸ਼ਬਦ ਬੋਲੇ, ਤੇ ਸਾਧ ਸੰਗਤ ਜੀ ਉਹ ਪਾਣੀ ਦੇ ਕ੍ਰਿਸਟਲ ਨਾ ਕਹਿੰਦੇ ਬਹੁਤ ਬੇਕਾਰ ਹੋਰ ਹਿਸਾਬ ਦੇ ਸੀ। ਪਰ ਜਿਹੜੇ ਜਲ ਦੇ ਕੋਲੇ ਉਹਨਾਂ ਨੇ ਰੱਬ ਦੀਆਂ ਗੱਲਾਂ ਕੀਤੀਆਂ, ਚੱਜ ਦੀਆਂ ਗੱਲਾਂ ਕੀਤੀਆਂ, ਉਹ ਜਲ ਦੇ ਕਹਿੰਦੇ ਕ੍ਰਿਸਟਲ ਬਹੁਤ ਸੋਹਣੇ ਬਣੇ ਹੋਏ ਸੀ। ਤੇ ਕਹਿੰਦੇ ਉਹੀ ਜਲ ਕਹਿੰਦੇ ਹੁਣ ਪੀ ਕੇ ਵੇਖੋ। ਉਹ ਪੀਤਾ, ਮਨ ਨੂੰ ਸ਼ਾਂਤੀ ਮਿਲ ਗਈ। ਤੇ ਜਿਹੜਾ ਜਲ ਦੇ ਕੋਲ ਕੂੜ ਕਬਾੜ ਬੋਲਿਆ ਸੀ, ਭੈੜੇ ਤੋਂ ਭੈੜੇ ਅਪਸ਼ਬਦ ਬੋਲੇ ਸੀ, ਉਹ ਪਿਆਤਾ ਤੇ ਉਹ ਬੰਦੇ ਭਟਕ ਗਏ। ਹੁਣ ਕਈ ਵਾਰੀ ਗੁਰਦੁਆਰੇ 'ਚ ਮਾਈਆਂ ਬੀਬੀਆਂ ਆ ਜਾਂਦੀਆਂ ਵੀ ਜਲ ਕਰ ਦਿਓ ਜੀ। ਜਲ ਕਰਨ ਦਾ ਮਤਲਬ ਹੋਰ ਕੁਝ ਨਹੀਂ, ਜਲ ਦੇ ਉੱਤੇ ਵਾਹਿਗੁਰੂ ਗੁਰਮੰਤਰ ਦਾ ਮੂਲ ਦਾ ਜਾਪ ਪੜ੍ਹਿਆ ਜਾਂਦਾ, ਉਹ ਆਪ ਵੀ ਪੜ੍ਹ ਸਕਦੇ ਹੋ। ਇਹਦੇ ਵਿੱਚ ਇਹ ਨਹੀਂ ਵੀ ਬਾਬਾ ਜਲ ਕਰਕੇ ਦੇਊਗਾ। ਜਲ ਕਰਨ ਦਾ ਭਾਵ ਇਹ ਹੁੰਦਾ ਵੀ ਉਹ ਤੇ ਨਾਮ ਬਾਣੀ ਪੜ੍ਹਿਆ ਜਾਂਦਾ, ਜਿਹੜਾ ਵੀ ਉਸ ਜਲ ਨੂੰ ਛਕਦਾ ਉਹਦੇ ਮਨ ਨੂੰ ਸ਼ਾਂਤੀ ਮਿਲਦੀ, ਬਸ ਇਹੀ ਹੈ। ਤਾਂ ਕਰਕੇ ਮਹਾਰਾਜ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਮਹਾਰਾਜ ਨੇ ਬਚਨ ਕਹੇ ਹੈ, ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਸੁਣਨਾ। ਤੇ ਇੱਥੋਂ ਤੱਕ ਮਹਾਰਾਜ ਕਹਿੰਦੇ ਭਾਈ ਤੁਸੀਂ ਮੇਰੇ ਨਾਲ ਗੱਲਾਂ ਕਰਨੀਆਂ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ, ਸ਼ਬਦ ਦੀ ਖੋਜ ਕਰਨੀ, ਤੇ ਉਹ ਅਸੀਂ ਕੀਤੀ ਕੋਈ ਨਹੀਂ। ਤਾਂ ਤੇ ਭਾਈ ਗੁਰਬਾਣੀ ਨੂੰ ਵਰਤ ਕੇ ਵੇਖਿਆ ਕਰੋ, ਆਪਦੀ ਜ਼ਿੰਦਗੀ 'ਚ ਕਰਕੇ ਵੀ ਵੇਖਿਆ ਕਰੋ ਨਾ, ਪ੍ਰੈਕਟੀਕਲ ਕਰਕੇ ਵੇਖਿਆ ਕਰੋ, ਫਿਰ ਪਤਾ ਲੱਗਦਾ ਹੈ। ਤੇ ਸਾਧ ਸੰਗਤ ਜੀ ਬਹੁਤ ਐਸੇ ਪਾਵਨ ਸਤਿਗੁਰਾਂ ਦੇ ਵਚਨ ਹੈ ਜਿਹੜੇ ਦਾਸਰੇ ਨੇ ਆਪਦੀ ਜ਼ਿੰਦਗੀ ਵਿੱਚ ਉਹ ਹੂ ਬਹੂ ਸ਼ਬਦਾਂ ਦੇ ਆਧਾਰ ਤੇ ਆਪਣੀ ਜ਼ਿੰਦਗੀ ਹੰਢਾਈ ਹੋਈ ਆ, ਹੰਢਾਈ ਹੋਈ ਆ। ਆਪਾਂ ਕਹਿੰਦੇ ਗੁਰੂ ਸੁਣਦਾ ਨਹੀਂ, ਮੈਂ ਕਹਿੰਦਾ ਸੁਣਦਾ, ਹਰ ਵਾਰੀ ਸੁਣਦਾ। ਕਦੇ ਕਰਕੇ ਵੇਖੋ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ, ਕਦੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਕੇ ਵੇਖਿਆ ਤਾਂ ਕਰੋ। ਤਾਂ ਕਰਕੇ ਸਤਿਗੁਰੂ ਕਹਿੰਦੇ ਆ, ਮਨ ਸੂਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ ਰਾਮ, ਸੁੱਕਾ ਮਨ ਹਰਾ ਹੋ ਜਾਂਦਾ। ਫਿਰ ਅੱਗੇ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਉਚਾਰਨ ਕਰਦੇ ਆ, ਜਨਨ ਪਿਤਾ ਲੋਕ ਸੁਤ ਬਣਿਤਾ ਕੋਇ ਨਾ ਕਿਸ ਕੀ ਧਰਿਆ। ਐ ਭਾਈ ਜਨਨ, ਜਨਨ ਕਹਿੰਦੇ ਨੇ ਮਾਂ ਨੂੰ, ਪਿਤਾ ਪਿਓ, ਲੋਕ ਸੰਬੰਧੀ, ਸੁੱਤ ਪੁੱਤਰ, ਬਨਿਤਾ ਘਰ ਵਾਲੀ, ਕੋਈ ਨਾ ਕਿਸ ਕੀ ਧਰਿਆ। ਕਹਿੰਦੇ ਇਹਨਾਂ ਵਿੱਚੋਂ ਤੇਰਾ ਕੋਈ ਨਹੀਂ ਬਣਨਾ। ਮਹਾਰਾਜ ਕਹਿੰਦੇ ਨਹਿ ਚਿੰਤਾ ਮਾਤ ਪਿਤਾ ਭਰਾਤੈ, ਨਹਿ ਚਿੰਤਾ ਕਛ ਲੋਕ ਕਹੈ, ਨਹਿ ਚਿੰਤਾ ਬਨਿਤਾ ਸੁਤ ਮੀਤੈ, ਪਰਵਿਰਤ ਮਾਇਆ ਸੰਬੰਧਨ। ਕਹਿੰਦੇ ਇਹ ਤਾਂ ਤੇਰੇ ਮਾਇਆ ਦੇ ਸੰਬੰਧੀ ਨੇ।
ਦਿਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀ ਪ੍ਰਤਪਾਲਕ। ਕਹਿੰਦੇ ਇੱਕੋ ਇੱਕ ਪਰਮਾਤਮਾ ਜਿਹੜਾ ਜੀਵ ਦੀ ਪਾਲਣਾ ਕਰ ਰਿਹਾ। ਆਖੋ ਸਤਨਾਮ। ਇੱਕ ਪਰਮਾਤਮਾ, ਇੱਕ ਅਕਾਲ ਪੁਰਖ ਵਾਹਿਗੁਰੂ ਸਾਰੇ ਜੀਵਾਂ ਦੀ ਪਾਲਣਾ ਕਰ ਰਿਹਾ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਇੱਕੋ ਅਕਾਲ ਪੁਰਖ ਵਾਹਿਗੁਰੂ ਹੈ। ਆ ਜਿਹੜੇ ਮਾਂ ਪਿਓ, ਭੈਣ ਭਾਈ, ਸਕੇ ਸੰਬੰਧੀ ਹੈ, ਇਹ ਤਾਂ ਪੂਰਬਲੇ ਜਨਮਾਂ ਦੇ ਕੋਈ ਮਿਲੇ ਹੋਏ ਸੰਜੋਗੀ ਨੇ ਜਿਨ੍ਹਾਂ ਦਾ ਮੇਲ ਹੋ ਗਿਆ। ਆਖੋ ਸਤਨਾਮ। ਪਰ ਹੈ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਸਾਧ ਸੰਗਤ ਜੀ, ਫਿਰ ਸੱਚੇ ਪਾਤਸ਼ਾਹ ਜੀ ਕਹਿੰਦੇ, ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਕੋ ਕਰਿਆ। ਭਾਈ ਗੁਰਦਾਸ ਜੀ ਨੂੰ ਕਹਿੰਦੇ ਪਾਤਸ਼ਾਹ, ਕਹਿੰਦੇ ਉਹ ਮਾਲਕ ਸਿਰ ਬਾ ਸਿਰ ਭਾਵ ਹਰ ਇੱਕ ਨੂੰ ਰੋਜੀ ਪਹੁੰਚਾਉਂਦਾ ਹੈ, ਤੇ ਕਿਸ ਵਾਸਤੇ ਆਪਣੇ ਮਨ ਵਿੱਚ ਲੰਗਰ ਪ੍ਰਤੀ ਡਰ ਕਰਿਆ, ਧਾਰਨ ਕਰਿਆ? ਭਾਵ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਚਿੰਤਾ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੈ। ਤਾਂ ਕਰਕੇ ਪਾਤਸ਼ਾਹ ਕਹਿੰਦਾ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਉਹ ਪ੍ਰਮਾਤਮਾ ਨੂੰ ਚਿੰਤਾ ਹੈ। ਸਭਨਾ ਰਿਜਕ ਸਮਾਹੰਦਾ ਪਿਆਰਾ ਦੂਜਾ ਅਵਰ ਨਾ ਕੋਏ, ਉਹ ਪ੍ਰਮਾਤਮਾ ਤੋਂ ਬਗੈਰ ਹੋਈ ਨਹੀਂ। ਫਿਰ ਇੱਥੇ ਇੱਕ ਹੋਰ ਦ੍ਰਿਸ਼ਟਾਂਤ ਦਿੰਦੇ ਆ, ਕਹਿੰਦੇ ਊੜੇ ਊੜ ਆਵੈ ਸਹਿ ਕੋਸਾ, ਤਿਸ ਪਾਸੇ ਵਿਚਰੇ ਸਰਿਆ। ਦੇਖੋ ਕਹਿੰਦੇ ਕੂੰਜਾਂ ਕੱਤਕ ਦੇ ਮਹੀਨੇ ਵਿੱਚ ਬਰਫ਼ ਪੈਣ ਤੋਂ ਪਹਾੜਾਂ ਵਿੱਚ ਅੰਡੇ ਦੇ ਕੇ ਉੱਡ ਕੇ ਸੈਂਕੜੇ ਕੋਹਾਂ ਮੈਦਾਨੀ ਇਲਾਕੇ ਵਿੱਚ ਚਲੀਆਂ ਜਾਂਦੀਆਂ, ਆਉਂਦੀਆਂ ਨਾ ਕੂੰਜਾਂ ਉੱਤੇ ਉੱਡਦੀਆਂ, ਬੇਸੇਬ ਤੇ ਉੱਡਦੀਆਂ ਉੱਤੇ, ਦੇਖਿਓ ਕਦੇ ਧਿਆਨ ਨਾਲ। ਤੇ ਸਾਧ ਸੰਗਤ ਜੀ ਉਹ ਆਉਂਦੀਆਂ ਪਿੱਛੇ ਪਹਾੜਾਂ ਵਿੱਚ, ਕਹਿੰਦੇ ਪਹਾੜਾਂ ਦੀਆਂ ਖੱਡਾਂ ਵਿੱਚ ਬੱਚਿਆਂ ਨੂੰ ਛੱਡ ਆਉਂਦੀਆਂ। ਤਿਨ ਕਵਣ ਖਿਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰੇ। ਕਹਿੰਦੇ ਉਹਨਾਂ ਨੂੰ ਕੌਣ ਚੋਗਾ ਦਿੰਦਾ ਹੈ, ਉਹਨਾਂ ਨੂੰ ਕੌਣ ਖਵਾਉਂਦਾ ਪਿਆਉਂਦਾ ਹੈ? ਉਹਨਾਂ ਨੂੰ ਤਾਂ ਕਹਿੰਦੇ ਭਾਈ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੀਆਂ ਰਹਿੰਦੀਆਂ, ਚਿੰਤਨ ਕਰਦੀਆਂ ਰਹਿੰਦੀਆਂ, ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੁੜੀ ਹੁੰਦੀ ਹੈ। ਉਹ ਪਰਮੇਸ਼ਰ ਦੇ ਨਾਮ ਦੇ ਸਦਕਾ ਹੀ ਕਹਿੰਦੇ ਉਹ ਬੱਚੇ ਜਿਉਂਦੇ ਨੇ। ਆਖੋ ਸਤਨਾਮ। ਇਸ ਕਰਕੇ ਮਹਾਰਾਜ ਕਹਿੰਦੇ ਕਬੀਰ ਚੁਗੈ ਚੁਤਾਰੈ ਭੀ ਚੁਗੈ ਚੁਗ ਚੁਗ ਚੁਤਾਰੇ, ਜੈਸੇ ਬਚਰੇ ਕੂੰਜ ਮਨ ਮਾਇਆ ਮਮਤਾਰੇ। ਮਨਾ ਤੂੰ ਵੀ ਪਰਮਾਤਮਾ ਦੇ ਨਾਮ ਦੇ ਨਾਲ ਜੁੜ। ਇੱਥੇ ਸਿਮਰਨ ਦੀ ਜੁਗਤੀ ਅਭਿਆਸੀਆਂ ਲਈ ਕੂੰਜ ਦਾ ਪ੍ਰਮਾਣ, ਸਿਮਰਨ ਦੀ ਜੁਗਤ ਕੂੰਜ ਵਤ ਧਿਆਨ ਦੀ ਜੁਗਤ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਦਿੰਦੇ ਨੇ। ਤੇ ਜਿਸ ਨੇ ਸੱਚੇ ਪਾਤਸ਼ਾਹ ਕਹਿੰਦੇ ਕੁੰਮੀ ਜਲ ਮਾਹੇ ਤਨ ਤਿਸ ਬਾਹਰ ਪੰਖ ਖੀਰ ਤਿਨ ਨਾਹੀ। ਕੁੰਮੀ ਕਹਿੰਦੇ ਕੱਛੂ, ਮਾਦਾ ਕੱਛੂ ਹੈ ਜੀ, ਉਹ ਆਂਡੇ ਸਮੁੰਦਰ ਤੋਂ ਬਾਹਰ ਦਿੰਦੀ ਹੈ ਰੇਤੇ 'ਚ।
ਤੇ ਆਪ ਪਾਣੀ ਚ ਹੁੰਦੀ ਹੈ। ਉਹਦੀ ਸੁਰਤ ਪਰਮੇਸ਼ਰ ਦੇ ਨਾਮ ਦੇ ਨਾਲ ਵੀ ਪਰਮਾਤਮਾ ਤੂੰ ਮੇਰੇ ਬੱਚਿਆਂ ਦਾ ਰਾਖਾ। ਤਾਂ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਕੱਛੂ ਦੀ ਘਰ ਵਾਲੀ ਉਹ ਤਾਂ ਪਾਣੀ ਵਿੱਚ ਰਹਿੰਦੀ ਹੈ। ਕਹਿੰਦੇ ਕੱਛੂ ਆਂਡਾ ਧਿਆਨ ਧਰ ਕਰ ਪਰਪੱਕ ਨਦੀ ਵਿੱਚ ਆਣ। ਕੀ ਕਹਿੰਦੇ ਆ? ਕਹਿੰਦੇ ਕੱਛੂ ਦੇ ਘਰ ਵਾਲੀ ਉਹ ਤਾਂ ਪਾਣੀ ਵਿੱਚ ਰਹਿੰਦੀ ਹੈ ਤੇ ਤਣ ਬੱਚੇ ਬਾਹਰ ਬਰੇਤੀ ਵਿੱਚ ਹੁੰਦੇ ਨੇ, ਭਾਵ ਅੰਡੇ ਬਰੇਤੀ ਵਿੱਚ ਜਾ ਕੇ ਦਿੰਦੀ ਹੈ। ਪੰਖ ਖੀਰ ਤਿਨ ਨਾਹੀ, ਨਾ ਤਾਂ ਉਹਨਾਂ ਦੇ ਖੰਭ ਹੁੰਦੇ ਆ ਤੇ ਨਾ ਹੀ ਉਹਨਾਂ ਨੂੰ ਚੁਗਾਉਣ ਵਾਸਤੇ ਦੁੱਧ ਹੁੰਦਾ ਹੈ। ਕੱਛੂ ਆਂਡੇ ਦਾ ਧਿਆਨ ਲਗਾ ਕੇ ਬੈਠਾ ਰਹਿੰਦਾ ਤੇ ਉਸ ਦੇ ਧਿਆਨ ਨਾਲ ਹੀ ਆਂਡਾ ਪੱਕਦਾ ਤੇ ਉਸ ਅੰਡੇ ਵਿੱਚੋਂ ਬੱਚਾ ਨਿਕਲ ਆਉਂਦਾ, ਫਿਰ ਕਰ ਪਰਪੱਕ ਨਦੀ ਵਿੱਚ ਆਣਾ। ਤੇ ਸਾਧ ਸੰਗਤ ਜੀ ਉਸ ਬੱਚੇ ਨੂੰ ਪਕਾ ਕੇ ਨਦੀ ਵਿੱਚ ਲੈ ਆਉਂਦਾ ਤੇ ਨਦੀ ਵਿੱਚ ਆ ਕੇ ਕੱਛੂ ਨਾਲ ਉਸ ਦਾ ਬੱਚਾ ਵੀ ਤੈਰਨ ਲੱਗ ਜਾਂਦਾ ਹੈ। ਇਸ ਪ੍ਰਕਾਰ ਕੁੰਮੀ ਦਾ ਅੰਡਾ ਕੱਛੂ ਦੇ ਧਿਆਨ ਲਾਉਣ ਨਾਲ ਪੱਕਦਾ ਹੈ। ਇਸ ਕਰਕੇ ਉਹ ਭਾਈ ਪਰਮੇਸ਼ਰ ਦੇ ਨਾਮ ਦੇ ਵਿੱਚ ਧਿਆਨ ਦੇ ਲਓ, ਪਰਮੇਸ਼ਰ ਨੇ ਸਾਰਾ ਕੁਝ ਤੁਹਾਨੂੰ ਦੇ ਦੇਣਾ। ਆਓ ਸਤਿਗੁਰੂ ਜੀ ਦੇ ਇਹਨਾਂ ਪਾਵਨ ਸ਼ਬਦਾਂ ਤੇ ਪਹਿਰਾ ਦੇਈਏ, ਧਿਆਨ ਸਤਿਗੁਰੂ ਜੀ ਦੇ ਸ਼ਬਦਾਂ ਵਿੱਚ ਦੇਈਏ। ਤਾਂਹੀਓ ਤਾਂ ਮਹਾਰਾਜ ਕਹਿੰਦੇ, ਧਰ ਜੀਅੜੇ ਇੱਕ ਟੇਕ ਤੂੰ ਲਾਹੇ ਵਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਉਹ ਐਵੇਂ ਨਾ ਟੈਨਸ਼ਨ, ਮੈਂ ਝਾੜੂ ਮਾਰਨਾ ਜੀ, ਧਾਰਾਂ ਕੱਢਣੀਆਂ ਜੀ, ਸਤਿਗੁਰੂ ਜੀ ਦੇ ਚਰਨਾਂ ਚ ਆਓ। ਧੰਨਾ ਜੀ ਨੇ ਕਿਹਾ, ਕਹਿੰਦੇ ਗੋਪਾਲ ਤੇਰਾ ਯਾਰ ਦਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ। ਜੇ ਧੰਨੇ ਦੀਆਂ ਗਊਆਂ ਚਾਰੀਆਂ ਸਿੱਖੋ, ਸਾਡੀਆਂ ਵੀ ਚਾਰ ਸਕਦਾ, ਪਰ ਸਾਡੀ ਓਨੀ ਭਗਤੀ ਨਹੀਂ, ਓਨੀ ਭਾਵਨਾ ਨਹੀਂ। ਜੇ ਧੰਨੇ ਵਰਗੀ ਭਾਵਨਾ ਬਣ ਗਈ ਨਾ, ਤਾਂ ਪਰਮੇਸ਼ਰ ਆਪ ਹੀ ਮੱਝਾਂ ਚਰਾਊਗਾ। ਆਖੋ ਸਤਿਨਾਮ। ਇਹ ਫਿਰ ਜਦੋਂ ਗੱਲਾਂ ਬਾਤਾਂ ਕਰਨੀਆਂ ਪੈਂਦੀਆਂ ਨਾ, ਸੁਣਾਉਣੀਆਂ ਪੈਂਦੀਆਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੇ ਨਾਨਕੇ ਪਰਿਵਾਰ ਦੇ ਵਿੱਚ ਕਈ ਪੀੜ੍ਹੀਆਂ ਹੋ ਗਈਆਂ ਰਾਗੀਆਂ ਦੀਆਂ ਪਰਿਵਾਰਾਂ ਦੀਆਂ। ਤੇ ਮੇਰੀ ਮਾਂ ਦਾ ਦਾਦਾ ਸਰਕਾਰੀ ਡਿਊਟੀ ਕਰਦਾ ਸੀ, ਪੋਸਟਮੈਨ ਸੀ, ਤੇ ਡੇਲੀ ਸਿਮਰਨ ਕਰਦਾ, ਡੇਲੀ ਗੁਰਦੁਆਰਾ ਜਾਣਾ, ਆਸਾ ਜੀ ਦੀ ਵਾਰ ਦਾ ਕੀਰਤਨ ਕਰਨਾ ਉਹਨਾਂ ਨੇ। ਪਿੰਡ ਮੰਗੇਆਣੇ ਦੀ ਗੱਲ ਹੈ। ਤੇ ਉਹ ਸਾਡੀ ਮਾਂ ਦੀ ਦਾਦੀ ਨਾ ਕਈ ਵਾਰੀ ਫਿਕਰ ਕਰਨ ਲੱਗ ਜਾਂਦੀ ਵੀ ਲੇਟ ਹੋ ਗਿਆ, ਆਇਆ ਨਹੀਂ। ਪਰ ਸਾਧ ਸੰਗਤ ਜੀ, ਐਡੀ ਸਤਿਗੁਰਾਂ ਦੀ ਕਿਰਪਾ, ਕਹਿੰਦੇ ਪਰਮੇਸ਼ਰ ਆਪ ਆ ਕੇ ਹਾਜ਼ਰੀ ਭਰ ਜਾਂਦਾ ਸੀ। ਕਦੇ ਪਰਿਵਾਰ ਨਾਲ ਮਿਲ ਕੇ ਬੈਠ ਕੇ ਸੁਣਿਓ ਕਦੇ ਗੱਲਾਂ ਬਾਤਾਂ, ਪਰਮੇਸ਼ਰ ਬਹੁਤ ਵੱਡੀ ਕਿਰਪਾ ਕਰਦਾ ਹੈ। ਇਹ ਸਾਨੂੰ ਹੀ ਲੱਗਦਾ ਵੀ ਕਿਤੇ ਹੋਈ ਹੈ, ਇਹ ਸ਼ਰਧਾ ਭਾਵਨਾ ਵਾਲੇ ਗੁਰਸਿੱਖਾਂ ਦੀ ਗੱਲ ਹੈ। ਅਸੀਂ ਤਾਂ ਆਉਣੇ ਹੀ ਅਰਦਾਸ ਦੇ ਵਿੱਚ ਆ, ਜਾਂ ਅਰਦਾਸ ਵੀ ਨਹੀਂ ਪੂਰੀ ਸੁਣਦੇ, ਜਾਂ ਹੁਕਮਨਾਮਾ ਨਹੀਂ ਅਸੀਂ ਪੂਰੀ ਸੁਣਦੇ, ਤੇ ਗੁਰੂ ਸਾਡੇ ਤੇ ਕਿਰਪਾ ਕਿਵੇਂ ਕਰੂਗਾ?
ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸੇ ਜਿਉ ਪਾਣੀ ਸੰਗ ਪਾਣੀ। ਕਹਿੰਦੇ ਇਸ ਤਰ੍ਹਾਂ ਬਿਰਤੀ ਬਣਾਉਣੀ ਪਊ, ਜਿਵੇਂ ਪਾਣੀ ਵਿੱਚੋਂ ਪਾਣੀ ਕੱਢਿਆ ਤੇ ਪਾਣੀ ਵਿੱਚ ਮਿਲ ਗਿਆ, ਪਾਣੀ ਦਾ ਨਹੀਂ ਪਤਾ ਲੱਗਿਆ ਨਾ। ਬਿਰਤੀ ਸਾਨੂੰ ਪਰਮੇਸ਼ਰ ਦੇ ਨਾਮ ਨਾਲ ਉਦਾਂ ਦੀ ਬਣਾਉਣੀ ਪਊ, ਫੇਰ ਗੁਰੂ ਕਿਰਪਾ ਕਰੇਗਾ। ਆਓ ਇੱਥੇ ਸ਼ਬਦਾਂ ਤੇ ਵਿਰਾਮ ਦਈਏ। ਸਵੇਰੇ ਅਗਲੀ ਪੰਕਤੀ ਹੈ, ਉਹਦੀ ਵਿਚਾਰ ਕੱਲ੍ਹ ਦੇ ਕਥਾ ਪ੍ਰਕਰਨ ਦੇ ਵਿੱਚ ਕਰਾਂਗੇ। ਕਥਾ ਦੇ ਭਾਵੇਂ ਮੈਂ 20-25 ਮਿੰਟ ਲਾਉਣਾ, ਪਰ 20-25 ਮਿੰਟਾਂ ਦੇ ਵਿੱਚ ਵੀ ਬਹੁਤ ਕੁਝ ਸਿੱਖ ਜਾਂਗੇ ਜੇ ਅਸੀਂ ਸਿੱਖਣ ਤੇ ਆ ਗਏ। ਇਹ ਤਾਂ ਬਣੇਗੀ ਗੱਲ ਜੇ ਸਤਿਗੁਰਾਂ ਦੇ ਪਾਵਨ ਹਜ਼ੂਰੀ ਵਿੱਚ ਆ ਕੇ ਗੁਰੂ ਦੇ ਪ੍ਰਤੀ ਭਰੋਸਾ, ਸਰਧਾ, ਭਾਵਨਾ ਬਣਾ ਕੇ ਰੱਖਾਂਗੇ। ਸੋ ਆਓ ਅਰਦਾਸ ਬੇਨਤੀ ਦਾ ਹੋ ਗਿਆ ਟਾਈਮ, ਇੱਥੇ ਹੀ ਬੁਲਾਈਏ ਫਤਿਹ। ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।